ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ JOGA Singh, nature view nursery farm ਤੋਂ। ਜਿਸ ਤਰ੍ਹਾਂ ਕਿ ਹੁਣ ਤੁਸੀਂ ਜਾਣਦੇ ਹੋ ਕਿ ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅੱਜ ਕੱਲ੍ਹ ਜਿਹੜਾ ਫਲਦਾਰ ਪੌਦੇ ਲਗਾਉਣ ਦਾ ਬਿਲਕੁਲ ਸਹੀ ਸਮਾਂ ਤੋਂ ਹੁਣ ਜਿਹੜੇ ਨੇ ਹਰ ਪ੍ਰਕਾਰ ਦਾ ਕੋਈ ਵੀ ਜਿਹੜਾ ਫਲ ਹੈਗਾ ਉਹ ਅਸੀਂ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਜਾਂ ਆਪਾਂ ਕੋਈ ਬਾਗ ਪਲਾਨ ਕਰਨਾ ਉਹਦੇ ਵਾਸਤੇ ਅਸੀਂ ਲਗਾ ਸਕਦੇ ਹਾਂ। ਸੋ ਹੁਣ ਬਹੁਤ ਸਾਰੇ ਜਿਹੜੇ ਫਲ ਨੇ, ਵਾਈਡ ਰੇਂਜ ਜਿਹੜੀ ਆ, ਇਹਨਾਂ ਨੂੰ ਆਪਾਂ ਲਗਾ ਸਕਦੇ ਹਾਂ, ਜਿਵੇਂ ਕਿ ਅੰਬ ਦੀਆਂ ਵੈਰਾਈਟੀਆਂ ਹੋ ਗਈਆਂ, ਅਮਰੂਦ, ਨਿੰਬੂ ਜਾਤੀ ਦੇ ਪੌਦੇ ਹੋ ਗਏ ਸਾਰੇ, ਜਿਵੇਂ ਕਿੰਨੂ, ਮੌਸਮੀ, ਮਾਲਟਾ, ਸੰਤਰਾ, ਨਿੰਬੂ ਆਦਿ। ਤੇ ਇਸ ਤੋਂ ਬਿਨਾਂ ਆਪਣਾ ਅੰਜੀਰ ਹੋ ਗਿਆ, ਚੀਕੂ ਹੋ ਗਏ, ਆਂਵਲਾ ਹੋ ਗਿਆ, ਕਾਫੀ ਰੇਂਜ ਜਿਹੜੀ ਹੈਗੀ ਆ ਉਹ ਲਗਾ ਸਕਦੇ ਹਾਂ। ਸੋ ਸਾਡੇ ਪਾਸ ਜਿਹੜਾ ਹੈਗਾ ਐਵਾਕੈਡੋ, ਤੇ ਇਸ ਤੋਂ ਬਿਨਾਂ ਜਿਹੜੇ ਅੱਜ ਕੱਲ੍ਹ ਨਵੀਆਂ ਵੈਰਾਈਟੀਆਂ ਆ ਰਹੀਆਂ ਨੇ, ਜਿਸ ਤਰ੍ਹਾਂ ਲੋਗਨ ਫਰੂਟ ਹੈਗਾ। ਲੋਗਨ ਫਰੂਟ ਲੀਚੀ ਵਰਗਾ ਹੈਗਾ। ਕੁਛ ਜਿਹੜੇ ਖੁਸ਼ਕ ਇਲਾਕੇ ਨੇ ਉਹਨਾਂ ਦੇ ਵਿੱਚ ਲੀਚੀ ਸਹੀ ਢੰਗ ਨਾਲ ਨਹੀਂ ਚੱਲਦੀ, ਪਰ ਉਹਦੀ ਜਗ੍ਹਾ ਜਿਹੜਾ ਹੈਗਾ ਲੋਗਨ ਫਰੂਟ ਅਸੀਂ ਲਗਾ ਸਕਦੇ ਹਾਂ। ਇਹ ਬੜਾ ਆਸਾਨੀ ਦੇ ਨਾਲ ਜਿਹੜਾ ਆਪਣੇ ਗਰਮ ਕਲਾਈਮੇਟ ਦੇ ਵਿੱਚ ਵੀ ਹੋ ਜਾਂਦਾ। ਸੋ ਇਸ ਤੋਂ ਇਲਾਵਾ ਸਾਡੇ ਕੋਲ ਅੰਬ ਦੀਆਂ ਕਈ ਨਵੀਆਂ ਵੈਰਾਈਟੀਆਂ ਹੈਗੀਆਂ ਨੇ ਜਿਹੜੀਆਂ ਲੇਟੈਸਟ ਆ ਰਹੀਆਂ ਨੇ ਤੇ ਉਹਨਾਂ ਦੀ ਕੁਆਲਿਟੀ ਵਾਈਜ਼, ਮਿਠਾਸ ਵਾਈਜ਼ ਜਿਹੜਾ ਹੈਗਾ ਬਹੁਤ ਵਧੀਆ ਨੇ। ਕੁਛ ਵੈਰਾਈਟੀਆਂ ਪੂ ਪੂਸਾ ਦੀਆਂ ਹੈਗੀਆਂ ਨੇ, ਜਿਵੇਂ ਪੂਸਾ ਅਰੁਣਿਮਾ ਹੋ ਗਿਆ, ਅਰੁਣਿਕਾ ਹੋ ਗਿਆ ਤੇ ਅੰਬਿਕਾ, ਸੂਰੀਆ, ਪੂਸਾ ਪਤੰਬਰ, ਪੂਸਾ ਸ੍ਰੇਸ਼ਟ, ਪੂਸਾ ਲਾਲੀਮਾ, ਆਹ ਜਿਹੜੀਆਂ ਵੈਰਾਈਟੀਆਂ ਨੇ ਇਹ ਸਾਰੀਆਂ ਆਪਣੇ ਕੋਲ ਅਵੇਲੇਬਲ ਹੋਣਗੀਆਂ। ਇਸ ਤੋਂ ਬਿਨਾਂ ਸਾਡੇ ਕੋਲ ਜਿਹੜੀ ਬਿੱਲ ਹੈ, ਬਿੱਲ ਬੜਾ ਗੁਣਕਾਰੀ ਪੌਦਾ, ਇਹ ਸਾਡੇ ਮਿਹਦੇ ਵਾਸਤੇ ਇਹਦਾ ਫਲ ਬੜਾ ਗੁਣਕਾਰੀ ਆ ਤੇ ਇਹਦੀ ਵੈਰਾਈਟੀ ਹੈਗੀ ਆ ਐਨ ਵੀ ਨਾਈਨ, ਜਿਹੜੀ ਆ ਸਾਡੇ ਬੜੀ ਸਫਲਤਾ ਨਾਲ ਹੋ ਜਾਂਦੀ ਆ। ਸੋ ਇਹ ਵੈਰਾਈਟੀ ਹੋ ਗਈ। ਇਸ ਤੋਂ ਬਿਨਾਂ ਨਿੰਬੂ ਦੀ N R C C ਅੱਠ ਵੈਰਾਈਟੀ ਜਿਹੜੀ ਹੈਗੀ ਆ ਨਵੀਂ ਆਈ ਆ, ਉਹ ਵੀ ਆਪਣੇ ਕੋਲ ਉਪਲਬਧ ਹੈ। ਸੋ ਇਸ ਕਰਕੇ ਹੁਣ ਤੁਸੀਂ ਜਿਹੜਾ ਹੈਗਾ ਸਾਰਾ ਆਪਣਾ ਜਿਹੜਾ ਫੋਕਸ ਆ ਫਲਦਾਰ ਪੌਦਿਆਂ ਦੇ ਉੱਤੇ ਕਰੋ, ਤਾਂ ਕਿ ਇਹਦੇ ਸਾਨੂੰ ਦੋ ਬੈਨੀਫਿਟ ਮਿਲਣਗੇ। ਇੱਕ ਤਾਂ ਜਿਹੜੀ ਸਾਡੀ ਨਿਊਟ੍ਰੀਸ਼ਨ ਆ ਉਹ ਪੂਰੀ ਹੋਊਗੀ, ਕਿਉਂਕਿ ਜੋ ਸਾਨੂੰ ਤੱਤ ਫਲਾਂ ਦੇ ਵਿੱਚੋਂ ਮਿਲਦੇ ਨੇ ਉਹ ਹੋਰ ਬਾਹਰੋਂ ਨਹੀਂ ਮਿਲਣੇ, ਇਹ ਸਾਰਾ ਨੈਚੁਰਲ ਫਾਰਮ ਦੇ ਵਿੱਚ ਹੋਣਗੇ। ਬਾਕੀ ਤੁਸੀਂ ਫਲ ਨੇ ਜਿਹੜੇ ਆਪਣੇ ਘਰ ਦੇ ਵਿੱਚ ਖਾਓਗੇ ਤਾਂ ਤੁਹਾਨੂੰ ਪਤਾ ਵੀ ਅਸੀਂ ਇਹਦੇ ਵਿੱਚ ਕੋਈ ਕੈਮੀਕਲ ਜਾਂ ਕੋਈ ਜ਼ਹਿਰੀਲੀ ਚੀਜ਼ ਸਪਰੇਅ ਨਹੀਂ ਕਰਦੇ ਤੇ ਬਿਲਕੁਲ ਸ਼ੁੱਧ ਜਿਹੜੇ ਫਲ ਨੇ ਉਹ ਤੁਹਾਨੂੰ ਮਿਲਣਗੇ ਤੇ ਤੁਹਾਡੇ ਬੱਚਿਆਂ ਦੀ, ਤੁਹਾਡੀ ਜਿਹੜੀ ਸਿਹਤ ਆ ਉਹ ਵਧੀਆ ਬਰਕਰਾਰ ਰਹੂਗੀ। ਸੋ ਤੁਸੀਂ ਘਰਾਂ ਦੇ ਵਿੱਚ ਜਿੰਨੀ ਵੀ ਜਗ੍ਹਾ ਹੈਗੀ ਆ, ਦੂਜੇ ਪੌਦੇ ਸਜਾਵਟੀ ਲਾਉਣ ਦੀ ਜਗ੍ਹਾ ਫਲਦਾਰ ਪੌਦੇ ਲਗਾਓ, ਤਾਂ ਕਿ ਤੁਸੀਂ ਇਸ ਦੇ ਜਿਹੜਾ ਹੈਗਾ ਸਾਡੇ ਕੋਲ ਕੁਦਰਤੀ ਫਲ ਨੇ, ਇਹਨਾਂ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰ ਸਕੋ। ਬਾਕੀ ਜੇ ਕੋਈ ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਬਾਗ ਲਗਾਉਣਾ ਚਾਹੁੰਦਾ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਝੋਨੇ ਦੇ ਵਿੱਚੋਂ ਨਿਕਲ ਕੇ ਇਹਨਾਂ ਬਾਗਾਂ ਦੇ ਵਿੱਚ ਆਉਣਾ ਚਾਹੀਦਾ। ਇਹਦੇ ਨਾਲ ਇੱਕ ਤਾਂ ਜਿਹੜੇ ਅਸੀਂ ਬਾਜ਼ਾਰ ਚੋਂ ਮਹਿੰਗੇ ਫਲ ਲੈ ਕੇ ਖਾਂਦੇ ਹਾਂ, ਇਹਦੀ ਕਮੀ ਜਿਹੜੀ ਹੈਗੀ ਆ ਇਹ ਵੀ ਪੂਰੀ ਹੋਊਗੀ। ਸੋ ਕੁਛ ਸਾਡਾ ਜਿਹੜਾ ਵਾਤਾਵਰਨ ਵੀ ਸ਼ੁੱਧ ਹੋਊਗਾ, ਸਾਡਾ ਜਿਹੜਾ ਪਾਣੀ ਦਾ ਲੈਵਲ ਘਟ ਰਿਹਾ ਇਹਦੀ ਵੀ ਸਾਨੂੰ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਰਾਹਤ ਮਿਲੂਗੀ। ਸੋ ਜਿੰਨੇ ਵੀ ਤੁਹਾਡੇ ਕੋਲ ਜਗ੍ਹਾ ਬਣਦੀ ਆ ਉਹਦੇ ਵਿੱਚ ਫਲਦਾਰ ਬੂਟੇ ਨੇ ਜਿਹੜੇ ਉਹ ਜ਼ਰੂਰ ਲਗਾਓ। ਸੋ ਸਾਡੇ ਕੋਲ ਹਿਸਾਰ ਸਫੈਦੀ ਦੀ ਬਹੁਤ ਵਧੀਆ ਵੈਰਾਈਟੀ ਆ। ਸੋ ਲੇਟ ਮਤਲਬ ਸਾਡੇ ਕੋਲ ਜਿੰਨੇ ਵੀ ਵੈਰਾਈਟੀਜ਼ ਨੇ ਉਹ ਸਾਰੀਆਂ ਜੈਨੂਅਨ ਨੇ। ਸੋ ਜਿਹੜੀ ਵੈਰਾਈਟੀ ਤੁਸੀਂ ਮੰਗੋਗੇ ਉਹੀ ਮਿਲੂਗੀ, ਉਹਦੇ ਵਿੱਚ ਕੋਈ ਮਤਲਬ ਡੁਪਲੀਕੇਸੀ ਨਹੀਂ ਹੋਊਗੀ। ਸੋ ਤੁਸੀਂ ਆਪਦਾ ਪਲਾਨ ਕਰੋ, ਵੱਧ ਤੋਂ ਵੱਧ ਬਾਗ ਲਗਾਓ। ਆਪਣੇ ਮੋਟਰਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਖੇਤਾਂ ਦੇ ਵਿੱਚ, ਉਹਨਾਂ ਦੇ ਵਿੱਚ ਫਲਦਾਰ ਬੂਟੇ ਹਰ ਵੈਰਾਈਟੀ ਦੇ ਦੋ ਦੋ ਲਗਾਓ।
ਤਾਂ ਕਿ ਤੁਸੀਂ ਵਧੀਆ ਫਲ ਪ੍ਰਾਪਤ ਕਰ ਸਕੋ, ਹਰ ਸੀਜ਼ਨ ਦਾ ਜਿਹੜਾ ਤੁਹਾਨੂੰ ਫਲ ਆ ਉਹ ਮਿਲ ਸਕੇ। ਸੋ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ, ਅਬਰ ਅਦਰਵਾਈਜ਼ ਜਿਹੜਾ ਹੈਗਾ ਜੂਨ ਮਹੀਨੇ ਦੇ ਵਿੱਚ ਟੋਏ ਕੱਢਣੇ ਸੀਗੇ। ਟੋਏ ਕੱਢ ਕੇ ਉਹਦੀ ਪਲੈਨਿੰਗ ਕਰਕੇ ਹੁਣ ਵੀ ਤੁਸੀਂ ਕੱਢ ਸਕਦੇ ਹੋ ਟੋਏ, ਤਿੰਨ ਬਾਈ ਤਿੰਨ ਫੁੱਟ ਦਾ ਟੋਆ ਕੱਢ ਕੇ, ਕਿਉਂਕਿ ਜਿਹੜਾ ਹੈਗਾ ਸੀਜ਼ਨ ਇਹ ਤੁਸੀਂ ਅਕਤੂਬਰ ਤੱਕ ਫਲਦਾਰ ਪੌਦੇ ਲਗਾ ਸਕਦੇ ਹੋ। ਸੋ ਤਿੰਨ ਬਾਈ ਤਿੰਨ ਦਾ ਟੋਆ ਕੱਢ ਕੇ ਉਹਨੂੰ ਥੋੜ੍ਹੀ ਜਿਹੀ ਧੁੱਪ ਲਵਾ ਇੱਕ ਦੋ ਦਿਨ, ਉਸ ਤੋਂ ਬਾਅਦ ਉਹਦੇ ਵਿੱਚ ਦੋ ਕਿਲੋ ਜਿਪਸਮ, ਪੰਜ ਕਿਲੋ ਵਰਮੀ ਕੰਪੋਸਟ ਜਾਂ ਗੋਬਰ ਗੈਸ ਵਾਲੀ ਖਾਦ, ਤੇ ਇਹਦੇ ਵਿੱਚ ਸਿਉਂਕ ਤੋਂ ਜਿਹੜੀ ਹੈਗੀ ਆ ਕਾਲੀ ਚੱਕਰ ਦਵਾਈ, ਇਹ ਹੋ ਗਈ ਸੰਜੀਵਨੀ, ਇਹ ਫੰਜੀਸਾਈਡ ਹੁੰਦਾ, ਇਹਨੂੰ ਮਿਲਾ ਕੇ ਟੋਆ ਭਰ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਪਾਣੀ ਛੱਡ ਦਿਓ। ਜਦੋਂ ਮਿੱਟੀ ਠੀਕ ਹੋ ਗਈ, ਤੁਸੀਂ ਉਹਦੀ NURSERY ਦੇ ਵਿੱਚੋਂ ਲਿਜਾ ਕੇ ਜਿਹੜਾ ਹੈਗੇ ਨੇ ਪੌਦੇ ਉਹਦੇ ਵਿੱਚ ਪਲਾਂਟੇਸ਼ਨ ਕਰ ਸਕਦੇ ਹੋ। ਸੋ ਬਾਗਾਂ ਦੇ ਵਿੱਚ ਜਿਹੜਾ ਹੈਗਾ ਬੂਟੇ ਤੋਂ ਬੂਟੇ ਦਾ ਫਾਸਲਾ ਤੁਸੀਂ ਪੰਦਰਾਂ ਬਾਈ ਪੰਦਰਾਂ ਦਾ ਰੱਖੋ, ਤਾਂ ਕਿ ਜਿਹੜੇ ਬੂਟੇ ਨੇ ਉਹ ਚੰਗੀ ਤਰ੍ਹਾਂ ਉਹਦੇ ਵਿੱਚ ਵੱਧ ਫੁੱਲ ਸਕਣ। ਸੋ ਹੁਣ ਜਿੰਨੀਆਂ ਵੀ ਵੈਰਾਈਟੀਆਂ ਨੇ ਸਾਰੀਆਂ ਲੇਟੈਸਟ ਆ ਰਹੀਆਂ ਨੇ, ਕੁਆਲਿਟੀ ਵਾਈਜ਼ ਸਾਰੀਆਂ ਹੀ ਬਹੁਤ ਵਧੀਆ ਨੇ। ਅਸੀਂ ਉਹੀ ਵੈਰਾਈਟੀ ਰੱਖਦੇ ਹਾਂ NURSERY ਦੇ ਵਿੱਚ ਜਿਹੜੀ ਆਪਣੇ ਪੰਜਾਬ ਦੇ ਵਿੱਚ ਸਫਲਤਾਪੂਰਵਕ ਹੋ ਸਕਦੀ ਆ। ਸੋ ਮੇਰੀ ਸਾਰੇ ਹੀ ਦਰਸ਼ਕਾਂ ਨੂੰ ਅਪੀਲ ਆ ਵੀ ਤੁਸੀਂ ਵੱਧ ਤੋਂ ਵੱਧ ਫਲਦਾਰ ਪੌਦੇ ਲਗਾਓ ਤੇ ਇਹਦਾ ਬੈਨੀਫਿਟ ਲਓ, ਤਾਂ ਕਿ ਅਸੀਂ ਆਪਣੇ ਆਪ ਨੂੰ ਵੀ ਸਿਹਤਮੰਦ ਬਣਾਈਏ, ਆਪਣੇ ਸੂਬੇ ਨੂੰ ਵੀ ਸਿਹਤਮੰਦ ਬਣਾਈਏ। ਧੰਨਵਾਦ।